ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਜਿਸ ਅੰਤਿਮ ਯਾਤਰਾ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਕਿਸੇ ਆਮ ਲੋਕ ਦੀ ਅੰਤਿਮ ਯਾਤਰਾ ਨਹੀਂ ਹੈ, ਕਿਸੇ ਆਮ ਆਦਮੀ ਦੀ ਅੰਤਿਮ ਯਾਤਰਾ ਨਹੀਂ ਹੈ। ਇਹ ਉਸ ਮਹਾਂਪੁਰਸ਼ ਦੀ ਅੰਤਿਮ ਯਾਤਰਾ ਹੈ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਬ੍ਰਹਮ ਦਾ ਪਾਲਣ ਕੀਤਾ, ਬ੍ਰਹਮਚਾਰਿਆਂ ਦਾ ਪਾਲਣ ਕੀਤਾ। ਉਹਨਾਂ ਦਾ ਨਾਮ ਹੈ ਬਾਬਾ ਪਾਲ ਸਿੰਘ ਜੀ। ਉਹਨਾਂ ਦੇ ਅਸੀਂ ਅੰਤਿਮ ਦਰਸ਼ਨ ਆਪ ਜੀ ਨੂੰ ਕਰਾਉਣ ਜਾ ਰਹੇ ਹਾਂ, ਜੋ ਪਿੰਡ ਵਜ਼ੀਰ ਭੁੱਲਰ ਬਿਆਸ ਦੇ ਨਜ਼ਦੀਕ ਇੱਕ ਬਹੁਤ ਮਹਾਨ ਤਪਸਵੀ ਡੇਰਾ ਹੈ, ਜਿਸ ਨੂੰ ਬ੍ਰਹਮਚਾਰੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਬ੍ਰਹਮਚਾਰੀ ਤੋਂ ਭਾਵ ਕਿ ਜੋ ਜਨਮ ਤੋਂ ਹੀ ਬ੍ਰਹਮਚਾਰ ਦਾ ਪਾਲਣ ਕਰਦੇ ਨੇ, ਜੋ ਬ੍ਰਹਮਚਰਜ ਦੇ ਵਿੱਚ ਰਹਿੰਦੇ ਨੇ, ਭਾਵ ਕਿ ਆਪਣੇ ਜੀਵਨ ਦੇ ਵਿੱਚ ਜਤ ਤੇ ਸੱਤ ਨੂੰ ਕਮਾਉਂਦੇ ਨੇ, ਆਪਣੇ ਜੀਵਨ ਦੇ ਵਿੱਚ ਪਰਿਵਾਰ ਤੋਂ ਉੱਪਰ ਨਿਰੰਕਾਰ ਨੂੰ ਰੱਖਦੇ ਨੇ, ਆਪਣੇ ਜੀਵਨ ਦੇ ਵਿੱਚ ਉਹ ਵਿਆਹ ਨਹੀਂ ਕਰਾਉਂਦੇ, ਉਹਨਾਂ ਨੂੰ ਬ੍ਰਹਮਚਾਰੀ ਕਿਹਾ ਜਾਂਦਾ ਹੈ। ਇਹ ਸੰਸਾਰ ਦੇ ਵਿੱਚ ਜੋ ਬ੍ਰਹਮਚਾਰ ਦਾ ਪਾਲਣ ਕਰਕੇ ਜਾਂਦੇ ਨੇ ਜਾਂ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦਾ ਨਾਮ ਜਪ ਕੇ ਜਾਂਦੇ ਨੇ ਜਾਂ ਇਸ ਜੀਵਨ ਦੇ ਵਿੱਚ ਕੁਝ ਲੋਕਾਂ ਦੇ ਵਾਸਤੇ, ਇਸ ਲੋਕਾਈ ਦੇ ਵਾਸਤੇ ਕਰਕੇ ਜਾਂਦੇ ਨੇ, ਤੇ ਲੋਕ ਉਹਨਾਂ ਨੂੰ ਹਮੇਸ਼ਾ ਨਤਮਸਤਕ ਹੁੰਦੇ ਆਏ ਨੇ, ਉਹਨਾਂ ਨੂੰ ਯਾਦ ਕਰਦੇ ਆਏ ਨੇ, ਉਹਨਾਂ ਦੇ ਅੱਗੇ ਸੀਸ ਝੁਕਾਉਂਦੇ ਆਏ ਨੇ। ਐਸੇ ਹੀ ਮਹਾਂਪੁਰਸ਼ ਸਨ ਬਾਬਾ ਪਾਲ ਸਿੰਘ ਜੀ, ਜੋ ਕਿ ਪਿੰਡ ਵਜ਼ੀਰ ਭੁੱਲਰ ਦੇ ਜੰਮਪਲ, ਉੱਥੋਂ ਦੇ ਰਹਿਣ ਵਾਲੇ, ਤੇ ਜੋ ਬ੍ਰਹਮਚਾਰੀ ਜੋ ਸੰਸਥਾ ਹੈ, ਜੋ ਜਗ੍ਹਾ ਹੈ, ਜੋ ਡੇਰਾ ਹੈ, ਉਸ ਜਗ੍ਹਾ ਦੇ ਉੱਤੇ ਉਹ ਗੱਦੀ ਨਸ਼ੀਨ ਸਨ। ਅੱਜ ਉਹ ਆਪਣੀ ਅੰਤਿਮ ਯਾਤਰਾ, ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਇਸ ਪਰਮਾਤਮਾ ਦੇ ਵਿੱਚ ਵਿਲੀਨ ਹੋ ਗਏ, ਭਾਵ ਕਿ ਇਸ ਲੋਕ ਨੂੰ ਛੱਡ ਕਰਕੇ ਉਸ ਪਰਲੋਕ ਦੇ ਵਿੱਚ ਚਲੇ ਗਏ। ਮੇਰੇ ਪਾਤਸ਼ਾਹ ਜੀ ਦਾ ਹੁਕਮ ਹੈ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਜੋ ਬ੍ਰਹਮ ਗਿਆਨੀ ਹੁੰਦਾ ਹੈ, ਜੋ ਬ੍ਰਹਮ ਤੱਤ ਦਾ ਗਿਆਤ ਹੁੰਦਾ ਹੈ, ਜਿਹਨੂੰ ਜਿਹੜੇ ਬ੍ਰਹਮ ਨੂੰ ਜਾਣਦੇ ਨੇ, ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ, ਉਹ ਇਸ ਸੰਸਾਰ ਦੇ ਵਿੱਚੋਂ ਚਲੇ ਜਾਂਦੇ ਨੇ, ਪਰ ਉਹਨਾਂ ਦੀ ਰੂਹ, ਉਹਨਾਂ ਦੀਆਂ ਯਾਦਾਂ, ਉਹਨਾਂ ਦਾ ਪਿਆਰ ਇਸ ਸੰਸਾਰ ਦੇ ਵਿੱਚ ਰਹਿੰਦਾ। ਉਹ ਕਦੀ ਮਰਦੇ ਨਹੀਂ। ਇਸ ਸੰਸਾਰ ਦੇ ਵਿੱਚ ਉਹ ਮਰਦਾ ਹੈ ਜਿਸ ਨੇ ਕੋਈ ਭਲਾ ਕੰਮ ਨਹੀਂ ਕੀਤਾ। ਉਹ ਇਸ ਸੰਸਾਰ 'ਤੇ ਆਉਂਦਾ ਹੈ ਤੇ ਚਲਾ ਜਾਂਦਾ, ਉਸ ਨੂੰ ਬਾਅਦ ਦੇ ਵਿੱਚ ਕੋਈ ਯਾਦ ਨਹੀਂ ਕਰਦਾ। ਪਰ ਜੋ ਮਹਾਂਪੁਰਸ਼ ਹਨ, ਜੋ ਬਾਣੀ ਪੜ੍ਹਦੇ ਹਨ, ਸਤਸੰਗ ਕਰਦੇ ਹਨ, ਪਰਮਾਤਮਾ ਨੂੰ ਯਾਦ ਕਰਦੇ ਹਨ, ਭਾਵੇਂ ਉਹ ਕੁਟੀਆ ਦੇ ਵਿੱਚ ਵੀ ਰਹਿੰਦੇ ਹੋਣ, ਉਹ ਇਸ ਸੰਸਾਰ ਤੋਂ ਜਾਂਦੇ ਨਹੀਂ। ਮਰਨ ਤੋਂ ਬਾਅਦ ਵੀ ਉਹਨਾਂ ਦੀ ਕੁਟੀਆ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਦੀਆਂ ਜਿਹੜੀਆਂ ਕੀਤੀਆਂ ਹੋਈਆਂ ਉਪਲਬਧੀਆਂ ਨੇ ਉਹਨਾਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੀ ਬੰਦਗੀ ਨੂੰ ਯਾਦ ਕੀਤਾ ਜਾਂਦਾ ਹੈ। ਤੋ ਅੱਜ ਇਸ ਸੰਸਾਰ ਨੂੰ ਅਲਵਿਦਾ ਕਹਿੰਦੇ ਹੋਏ, ਭਾਵ ਕਿ ਇਸ ਮਾਤ ਲੋਕ ਤੋਂ ਆਪਣੇ ਜੀਵਨ ਦਾ ਜੋ ਸਮਾਂ ਮਿਲਿਆ ਸੀ ਪਰਮਾਤਮਾ ਵੱਲੋਂ, ਉਸ ਨੂੰ ਪੂਰਾ ਕਰਦੇ ਹੋਏ ਉਸ ਪਰਮਾਤਮਾ ਦੇ ਵਿੱਚ ਜਾ ਬਿਰਾਜੇ ਹਨ ਬਾਬਾ ਪਾਲ ਸਿੰਘ ਜੀ। ਉਹਨਾਂ ਦੀ ਅੰਤਿਮ ਯਾਤਰਾ ਦੇ ਆਪ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।